ਡਕੌਂਦਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਕੇਯੂ ਡਕੌਂਦਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਕੇਯੂ ਡਕੌਂਦਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਪ੍ਰਧਾਨ ਜੀ, ਮੀਟਿੰਗ ਕੀਤੀ ਹੈ, ਕੀ ਪ੍ਰੋਗਰਾਮ ਹੈ?
ਅੱਜ ਜਿਹੜੀ ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਮੀਟਿੰਗ ਕੀਤੀ ਹੈ ਪੰਜਾਬ ਪੱਧਰੀ, ਇਸ ਮੀਟਿੰਗ ਦੇ ਵਿੱਚ ਅਸੀਂ ਸਭ ਤੋਂ ਜਿਹੜੀ ਵੱਧ ਚਰਚਾ ਹੈ, ਉਹ ਪੰਜਾਬ ਦੇ ਜਿਹੜੇ ਦਰਿਆਈ ਪਾਣੀਆਂ ਦਾ ਮਾਮਲਾ, ਧਰਤੀ ਹੇਠਾਂ ਜਿਹੜਾ ਡੂੰਘਾ ਜਾ ਰਿਹਾ ਪਾਣੀ ਉਹਦਾ ਮਾਮਲਾ, ਪਾਣੀ ਪ੍ਰਦੂਸ਼ਣ ਹੋਣ ਦਾ ਮਾਮਲਾ, ਪਾਣੀ ਦੀ ਵਰਤੋਂ ਘੱਟ ਕਿਵੇਂ ਹੋਵੇ, ਇਹ ਮਾਮਲਾ ਅਸੀਂ ਲੰਬੀ ਚਰਚਾ ਕੀਤੀ ਹੈ ਇਹਦੇ ਤੇ। ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਮਹੀਨੇ ਦੇ ਵਿੱਚ ਕਹੀਏ ਤਾਂ ਇਹ ਚਰਚਾ ਦਾ ਵਿਸ਼ਾ ਜਿਹੜਾ ਬਣਿਆ ਰਿਹਾ ਹੈ ਕਿ ਹਰਿਆਣਾ ਜਿਹੜਾ ਵਾਧੂ ਪਾਣੀ ਧੱਕੇ ਦੇ ਨਾਲ ਲੈ ਕੇ ਜਾ ਰਿਹਾ। ਤਾਂ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ, ਮੈਂ ਪਾਣੀਆਂ ਦਾ ਰਾਖਾ, ਮੈਂ ਪਾਣੀ ਜਾਣ ਨਹੀਂ ਦੇਣਾ। BBMB ਦੇ ਵਿੱਚੋਂ ਜਿਹੜੀ ਪੰਜਾਬ ਦੀ ਹਿੱਸੇਦਾਰੀ ਉਹ ਵੀ ਖਤਮ ਕੀਤੀ। ਉਹਨੂੰ ਗਾਹਾਂ ਸੈਂਟਰ ਆ ਜਿਹੜਾ ਸਿੱਧਾ ਧੱਕਾ ਕਰ ਰਿਹਾ। 1947 ਤੋਂ ਲੈ ਕੇ ਜੇ ਹੁਣ ਤੱਕ ਅਸੀਂ ਦੇਖੀਏ, ਦਰਿਆਈ ਪਾਣੀਆਂ ਦੇ ਮਾਮਲੇ ਨੂੰ ਲੈ ਕੇ ਪੰਜਾਬ ਦੇ ਨਾਲ ਧੋਖਾ, ਪੰਜਾਬ ਦੇ ਨਾਲ ਬੇਈਮਾਨੀ, ਪੰਜਾਬ ਦੇ ਨਾਲ ਬੇਇਨਸਾਫੀ। ਤੇ ਜੇ ਰਹਿੰਦੀ ਖੂੰਹਦੀ ਗੱਲ ਕਰੀਏ ਤਾਂ ਕੇਂਦਰ ਸਰਕਾਰ ਨੇ ਡੈਮ ਸੇਫਟੀ ਐਕਟ ਬਣਾ ਕੇ ਇਹ ਇੱਕ ਜੱਗੋਂ ਤੇਰ੍ਹਵੀਂ ਕੀਤੀ ਆ ਪੰਜਾਬ ਦੇ ਨਾਲ। ਕੱਲੀ ਜੱਗੋਂ ਤੇਰ੍ਹਵੀਂ ਨਹੀਂ ਕੀਤੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪਾਣੀਆਂ ਦਾ ਕੰਟਰੋਲ ਕੇਂਦਰ ਆਪਣੇ ਹੱਥਾਂ ਦੇ ਵਿੱਚ ਕਰਨ ਜਾ ਰਿਹਾ ਹੈ, ਪੰਜਾਬ ਦੇ ਹਿੱਸੇ ਦਾ ਪਾਣੀ ਧੱਕੇ ਦੇ ਨਾਲ ਖੋਹ ਕੇ ਪੰਜਾਬ ਨੂੰ ਬੰਜਰ ਬਣਾਉਣ ਜਾ ਰਿਹਾ। ਇਹ ਚਿੰਤਾ ਦਾ ਵਿਸ਼ਾ ਵੀ ਆ। ਅਸੀਂ ਇਹਦੇ ਤੇ ਖੁੱਲ੍ਹ ਕੇ ਚਰਚਾ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਉਹ ਜੁਲਾਈ ਦਾ ਐਂਡ ਹੋਵੇ ਜਾਂ ਅਗਸਤ ਦਾ ਪਹਿਲਾ ਹਫ਼ਤਾ ਹੋਵੇ, ਅਸੀਂ ਚੰਡੀਗੜ੍ਹ ਵਾਲੇ ਦੇ ਵਿੱਚ ਜਾ ਕੇ ਇਹਦੇ ਤੇ, ਪਾਣੀ ਵਾਲੇ ਮੁੱਦੇ ਤੇ ਮੋਰਚਾ ਲਾਵਾਂਗੇ। ਸਭ ਤੋਂ ਪਹਿਲਾਂ ਅਸੀਂ ਕਹਾਂਗੇ ਕਿ ਜਿਹੜਾ ਪੰਜਾਬ ਦੇ ਦਰਿਆਈ ਪਾਣੀਆਂ ਦਾ ਮਾਮਲਾ, ਸਾਰੀਆਂ ਸਟੇਟਾਂ ਜਿੰਨੀਆਂ ਪਾਣੀ ਲੈ ਰਹੀਆਂ ਤੇ ਕੇਂਦਰ ਸਰਕਾਰ ਇਹ ਹੱਕ ਤਸਲੀਮ ਕਰੇ ਕਿ ਪੰਜਾਬ ਦੇ ਦਰਿਆਈ ਪਾਣੀਆਂ ਦਾ ਮਾਲਕ ਪੰਜਾਬ ਹੈ। ਸਭ ਤੋਂ ਪਹਿਲੀ ਸਾਡੀ ਮੰਗ ਹੋਊਗੀ ਇਹ। ਉਦੋਂ ਅੱਗੇ ਜਿਹੜੀ ਪੰਜਾਬ ਦੇ ਪਾਣੀਆਂ ਦੀ ਵੰਡ, ਜਿਹੜੀ ਅਸੀਂ ਬੇਇਨਸਾਫੀ ਦੀ ਗੱਲ ਕਰਦੇ ਹਾਂ, ਪਹਿਲਾਂ ਤੋਂ ਹੁੰਦੀ ਆਈ ਹੈ, ਵਾਧੂ ਪਾਣੀ, ਫਰੀ ਪਾਣੀ ਹਰਿਆਣੇ ਨੂੰ, ਰਾਜਸਥਾਨ ਨੂੰ, ਦਿੱਲੀ ਨੂੰ ਜਾਂਦਾ ਰਿਹਾ।
ਤੇ ਹੁਣ ਵੀ ਇਹ ਧੱਕਾ ਕਰ ਰਹੇ ਨੇ। ਅਸੀਂ ਕਹਿੰਦੇ ਹਾਂ ਕਿ ਜਿਹੜਾ ਪੰਜਾਬ ਦੇ ਕੋਲ ਵਾਧੂ ਪਾਣੀ ਹੈ, ਪਹਿਲੀ ਗੱਲ ਹੈ ਨਹੀਂ, ਧਰਤੀ ਦਾ ਪੇਟ ਖਾਲੀ ਹੋ ਗਿਆ, ਡੈਮਾਂ ਦੇ ਵਿੱਚ ਪਾਣੀ ਘਟ ਗਿਆ ਤੇ ਪਾਣੀ ਦੀ ਜਿਹੜੀ ਲੋੜ ਹੈ ਪੰਜਾਬ ਦੇ ਵਿੱਚ ਵੱਧ ਚੁੱਕੀ ਹੈ। ਇਸ ਕਰਕੇ ਪੰਜਾਬ ਦੇ ਕੋਲੇ ਵਾਧੂ ਪਾਣੀ ਹੈ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਨਵੇਂ ਸਿਰੇ ਤੋਂ ਇਹਦਾ ਸਰਵੇ ਕਰਵਾ ਕੇ ਕਿ ਹੁਣ ਪੰਜਾਬ ਦੇ ਦਰਿਆਵਾਂ ਦਾ, ਡੈਮਾਂ ਕੋਲੇ ਕਿੰਨਾ ਪਾਣੀ ਹੈ। ਜਦੋਂ ਪਹਿਲੀਆਂ ਵੰਡਾਂ ਹੋਈਆਂ, ਉਦੋਂ ਜਿਹੜਾ ਧਰਤੀ ਦਾ ਹੇਠਲਾ ਪਾਣੀ ਸੀ, ਉਹ ਬਿਲਕੁਲ ਉੱਪਰ ਸੀ ਉਹਦਾ ਪੱਧਰ, ਹੱਥ ਨਾਲ ਪੱਟ ਕੇ ਵੀ ਪਾਣੀ ਕੱਢਿਆ ਜਾ ਸਕਦਾ ਸੀਗਾ। ਪੰਜਾਬ ਦੀ ਧਰਤੀ ਦਾ ਬਹੁਤ ਥੋੜ੍ਹਾ ਹਿੱਸਾ ਰੌਂਦਾ ਸੀਗਾ ਜਿਹਨੂੰ ਪਾਣੀ ਲੱਗਦਾ ਸੀ ਕੱਸੀ ਦਾ, ਬਾਕੀ ਬਰਾਨੀ ਪਿਆ ਸੀ। ਅੱਜ ਜਿਹੜੇ ਹਾਲਤ ਆ ਬਦਲ ਚੁੱਕੇ ਨੇ, ਧਰਤੀ ਹੇਠਲਾ ਪਾਣੀ ਖਤਮ ਹੋਣ ਜਾ ਰਿਹਾ, ਜਿਹੜਾ ਇਹ ਜ਼ਮੀਨ ਹੈ ਪੂਰੀ ਦੀ ਪੂਰੀ ਸਿੰਚਾਈ ਦੇ ਥੱਲੇ ਆ ਗਈ ਤੇ ਡੈਮਾਂ ਦਾ ਪਾਣੀ ਘਟ ਚੁੱਕਿਆ, ਬਾਰਿਸ਼ਾਂ ਘੱਟ ਪੈ ਰਹੀਆਂ। ਇਸ ਹਾਲਤ ਦੇ ਵਿੱਚ ਨਵੇਂ ਸਿਰੇ ਤੋਂ ਸਰਵੇ ਕਰਨਾ ਚਾਹੀਦਾ ਇਹਦਾ, ਇਹਦੀ ਅਸੀਂ ਮੰਗ ਕਰਦੇ ਹਾਂ। ਸਰਵੇ ਜਿਹੜਾ ਰਿਪੇਰੀਅਨ ਕਾਨੂੰਨ ਆ, ਉਹਦੇ ਮੁਤਾਬਕ ਹੋਣਾ ਚਾਹੀਦਾ। ਦੂਸਰੀ ਗੱਲ ਅਸੀਂ ਕਹਾਂਗੇ ਕਿ ਜਿਹੜਾ ਵਾਧੂ ਪਾਣੀ ਹਰਿਆਣੇ ਨੂੰ ਜਾ ਰਿਹਾ ਜਾਂ ਰਾਜਸਥਾਨ ਨੂੰ ਜਾ ਰਿਹਾ ਜਾਂ ਦਿੱਲੀ ਨੂੰ ਜਾ ਰਿਹਾ, ਉਹਦੇ ਤੇ ਰਾਇਲਟੀ ਲੈਣ ਦੀ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਉਹਦੇ ਪੈਸੇ ਦਿੱਤੇ ਜਾਣ, ਕਿਉਂਕਿ ਜਿਹੜਾ ਪੰਜਾਬ ਦਾ ਪਾਣੀ ਹੈ ਇਹ ਸਟੇਟ ਸਬਜੈਕਟ ਹੈ, ਸਟੇਟ ਦਾ ਹੱਕ ਹੈ ਇਹਦੇ ਉੱਤੇ, ਸਟੇਟ ਹੀ ਇਹਦੇ ਹੱਕ ਤੈਅ ਕਰ ਸਕਦੀ ਹੈ। ਤੇ ਜਦੋਂ ਤੈਅ ਕਰ ਸਕਦੀ ਹੈ ਹੱਕ ਉਹਦਾ, ਤਾਂ ਫਿਰ ਜਿਹੜਾ ਵਾਧੂ ਪਾਣੀ ਹਰਿਆਣਾ ਨੂੰ ਦਿੱਤਾ ਜਾ ਰਿਹਾ 40% ਹੁਣ ਵੀ, ਉਹ ਫਰੀ ਕਿਉਂ? ਕਿਹੜੀ ਸਟੇਟ ਹੈ ਕਿ ਜਿਹੜਾ ਕੁਦਰਤੀ ਸੋਮੇ ਸਾਡੇ ਕੋਲੇ ਦੋ ਹੀ ਨੇ ਪੰਜਾਬ ਕੋਲੇ। ਇੱਕ ਕੁਦਰਤੀ ਸੋਮਾ ਸਾਡੇ ਕੋਲੇ ਦਰਿਆਵਾਂ ਦਾ ਪਾਣੀ ਆ, ਦੂਸਰਾ ਮੈਦਾਨੀ ਇਲਾਕਾ ਜ਼ਮੀਨ ਹੈ ਸਾਡੇ ਕੋਲ। ਜਿਹੜੀਆਂ ਦੂਸਰੀਆਂ ਸਟੇਟਾਂ ਜਿੱਥੋਂ ਪੱਥਰ ਨਿਕਲਦਾ, ਕੋਲਾ ਨਿਕਲਦਾ, ਜਿੱਥੋਂ ਸੋਨਾ ਨਿਕਲਦਾ, ਜਿੱਥੋਂ ਚਾਂਦੀ ਨਿਕਲਦੀ ਆ, ਜਿੱਥੋਂ ਜਵਾਹਰ ਹੀਰੇ ਨਿਕਲਦੇ ਨੇ, ਕੌਣ ਕਿਸੇ ਨੂੰ ਫਰੀ ਦਿੰਦਾ? ਇਹ ਪੰਜਾਬ ਤੇ ਹੀ ਡਾਕਾ ਕਿਉਂ? ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹਿੱਸੇ ਦਾ ਬਣਦਾ ਪਾਣੀ ਜਿਹੜਾ ਕਹਿ ਦਿੰਦੇ ਆ ਵਾਧੂ ਆ ਪੰਜਾਬ ਕੋਲੇ, ਬਿਨਾਂ ਵਰਤਿਆ ਜਾ ਰਿਹਾ ਹਰਿਆਣੇ ਨੂੰ, ਕਿਉਂ ਬਿਨਾਂ ਵਰਤਿਆ ਜਾ ਰਿਹਾ? ਨਹਿਰਾਂ ਦਾ ਨਵੀਨੀਕਰਨ ਕੀਤਾ ਜਾਵੇ, ਰਜਵਾਹਿਆਂ ਦਾ ਨਵੀਨੀਕਰਨ ਕੀਤਾ ਜਾਵੇ, ਪੱਕੇ ਖਾਲਿਆਂ ਦਾ ਨਵੀਨੀਕਰਨ ਕੀਤਾ ਜਾਵੇ, ਉੱਥੋਂ ਤੱਕ ਹਰ ਖੇਤ ਤੱਕ ਪਾਣੀ ਪਹੁੰਚਾਇਆ ਜਾਵੇ, ਪਾਣੀ ਨੂੰ ਵਰਤਿਆ ਜਾਵੇ ਕਿ ਨਾ ਕਿ ਅਣਵਰਤਿਆ ਪਾਣੀ। ਇਹ ਪੰਜਾਬ ਸਰਕਾਰ ਕਹਿ ਹੀ ਰਹੀ ਹੈ ਕਿ ਸਾਡੇ ਕੋਲ ਤਾਂ ਵਾਧੂ ਪਿਆ, ਵਾਧੂ ਪਿਆ। ਕਿਉਂ ਵਾਧੂ ਪਿਆ? ਹਰਿਆਣੇ ਨੇ ਮਾਰਚ ਦੇ ਵਿੱਚ ਖਤਮ ਕਰ ਲਿਆ ਆਪਦਾ ਤੇ ਪੰਜਾਬ ਨੇ ਮਈ ਤੱਕ ਵੀ ਖਤਮ ਨਹੀਂ ਕੀਤਾ। 21 ਮਈ ਤੋਂ ਨਵਾਂ ਸਾਲ ਸ਼ੁਰੂ ਹੋ ਗਿਆ। ਇਹ ਪੰਜਾਬ ਦੇ ਲੋਕਾਂ ਨਾਲ ਧੋਖਾ ਹੋ ਰਿਹਾ ਹੈ, ਬੇਈਮਾਨੀ ਹੋ ਰਹੀ ਹੈ, ਠੱਗੀ ਹੋ ਰਹੀ ਹੈ, ਲੁੱਟ ਹੋ ਰਹੀ ਹੈ ਪੰਜਾਬ ਦੇ ਪਾਣੀਆਂ ਦੀ। ਇਹਨੂੰ ਬਚਾਉਣ ਖਾਤਰ ਸੰਯੁਕਤ ਮੋਰਚਾ ਹਰ ਹੀਲਾ ਵਰਤੇਗਾ, ਹਰ ਹੀਲਾ ਵਰਤ ਕੇ ਜਿਹੜੇ ਪੰਜਾਬ ਦਾ ਹੱਕ ਆ ਉਹ ਲਵਾਂਗੇ। ਦੂਸਰੀ ਅਸੀਂ ਮੰਗ ਕਰਾਂਗੇ ਕਿ ਜਿਹੜਾ ਧਰਤੀ ਦਾ ਪੇਟ ਖਾਲੀ ਕਰਾਤਾ ਸਾਥੋਂ, ਉਹ ਖਾਲੀ ਹੋ ਚੁੱਕਿਆ, ਉਹਨੂੰ ਮੁੜ ਭਰਨ ਦੇ ਲਈ ਹਰ ਮੋਘੇ ਤੇ ਰੀਚਾਰਜ ਪੁਆਇੰਟ ਬਣਾਉਣਾ ਚਾਹੀਦਾ। ਜਦੋਂ ਬਾਰਿਸ਼ਾਂ ਹੁੰਦੀਆਂ, ਉਹ ਪਾਣੀ ਅਜਾਈਂ ਨਾ ਜਾਵੇ, ਰੀਚਾਰਜ ਪੁਆਇੰਟ ਰਾਹੀਂ ਪਾਣੀ ਧਰਤੀ ਦੇ ਪੇਟ 'ਚ ਜਾਵੇ। ਜਿਵੇਂ ਅਸੀਂ ਮਿਸਾਲ ਦੇਵਾਂਗੇ, ਇੱਥੇ ਵੱਡੇ ਸਟੋਰ ਬਣਾਏ ਜਾ ਸਕਦੇ ਆ। ਘੱਗਰ ਦਰਿਆ ਦੇ ਨਾਲ ਹਜ਼ਾਰਾਂ ਕਿਲੋਮੀਟਰ ਸਰਕਾਰੀ ਜ਼ਮੀਨ ਪਈ ਆ। ਘੱਗਰ ਦਰਿਆ ਦਾ ਪਾਣੀ ਜਦੋਂ ਬਾਰਿਸ਼ਾਂ ਆਉਂਦੀਆਂ, ਅੱਗੇ ਹਮਲਾ ਬੋਲ ਦਿੰਦਾ ਜਾ ਕੇ, ਹੜ੍ਹ ਬਣ ਜਾਂਦੇ ਨੇ, ਹਰਿਆਣੇ 'ਚ ਵੀ ਜਾਂਦਾ, ਪੰਜਾਬ 'ਚ ਵੀ ਜਾਂਦਾ, ਤਬਾਹੀ ਮਚਾਉਂਦਾ। ਉਹਨੂੰ ਸਟੋਰ ਕਿਉਂ ਨਹੀਂ ਕੀਤਾ ਜਾ ਸਕਦਾ? ਚੱਕ ਡੈਮ ਕਿਉਂ ਨਹੀਂ ਬਣਾਇਆ ਜਾ ਸਕਦਾ? ਅਜਿਹੇ ਹੋਰ ਵੀ ਛੋਟੇ ਡੈਮ ਬਣਾਏ ਜਾ ਸਕਦੇ ਆ ਜਿੱਥੇ ਪਾਣੀ ਸਟੋਰ ਕੀਤਾ ਜਾਵੇ। ਕੈਪਟਨ ਕਹਿੰਦਾ ਮੈਂ ਪਾਣੀਆਂ ਦਾ ਰਾਖਾ, ਬਾਦਲ ਕਹਿੰਦਾ ਸੀ ਮੈਂ ਪਾਣੀਆਂ ਦਾ ਰਾਖਾ, ਭਗਵੰਤ ਮਾਨ ਕਹਿੰਦਾ ਮੈਂ ਪਾਣੀਆਂ ਦਾ ਰਾਖਾ। ਸਾਰਿਆਂ ਨੇ ਸਾਰੇ ਸਮਝੌਤੇ ਰੱਦ ਕਰਤੇ। ਅਮਲ ਦੇ ਵਿੱਚ ਦਿਖਾਉਣ ਨਾ ਕੀ ਹੋਇਆ। ਕੈਪਟਨ ਬੜੇ ਜ਼ੋਰ ਨਾਲ ਕਹਿੰਦਾ।